ਸਵਰਗੀ ਪ੍ਰਧਾਨ ਸ਼੍ਰੀ ਅਮਰ ਕੋਸ਼ਲ ਨੀਟਾ ਜੀ ਦੀ ਯਾਦ ਵਿੱਚ ਸਮਰਪਿਤ ਪਰਿਵਰਤਨ ਯੂਥ ਕਲੱਬ ਪੰਜਾਬ ਦੇ ਸਹਿਯੋਗ ਨਾਲ ਤੀਜਾ ਖੂਨਦਾਨ ਕੈਂਪ ਪ੍ਰਾਚੀਨ ਸ਼ਿਵਾਲਾ ਮੰਦਿਰ sahnewal ਵਿੱਚ ਲਗਾਇਆ ਗਿਆ। ਇਸ ਮੌਕੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਖੂਨਦਾਨ ਕਰਨ ਵਿੱਚ ਆਪਣਾ ਸਹਿਯੋਗ ਦਿੱਤਾ। ਆਓ ਦੇਖਦੇ ਹਾਂ ਇੱਕ ਨਿਊਜ਼।
ਅੱਜ 13 ਜੂਨ ਦਿਨ ਵੀਰਵਾਰ ਪ੍ਰਾਚੀਨ ਸ਼ਿਵਾਲਾ ਮੰਦਿਰ ਵਿਖੇ ਪਰਿਵਰਤਨ ਯੂਥ ਕਲੱਬ ਦੇ ਸਹਿਯੋਗ ਦੇ ਨਾਲ ਤੀਸਰਾ ਖੂਨਦਾਨ ਕੈਂਪ ਪ੍ਰਾਚੀਨ ਸ਼ਿਵਾਲਾ ਮੰਦਿਰ ਵਿਖੇ ਅੱਜ ਲਗਵਾਇਆ ਗਿਆ ਹੈ। ਇਸ ਵਿੱਚ ਜਿਹੜੇ ਵੀ ਸੱਜਣਾ ਦੇ ਜਿਹੜੇ ਵੀ ਸਹਿਯੋਗਕਰਤਾ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਖੂਨਦਾਨ ਮਹਾਦਾਨ, ਖੂਨਦਾਨ ਜੀਵਨਦਾਨ, ਖੂਨਦਾਨ ਮਹਾਦਾਨ। ਖੂਨ ਦਾ ਇੱਕ ਇੱਕ ਕਤਰਾ ਵੀ ਹਰ ਇੱਕ ਜੀਵਨ ਦੇ ਵਿੱਚ ਹਰ ਵਿਅਕਤੀ ਨੂੰ, ਲੋੜਵੰਦ ਵਿਅਕਤੀ ਨੂੰ ਬਹੁਤ ਹੀ ਜ਼ਰੂਰਤਮੰਦ ਹੈ ਔਰ ਉਸਦੇ ਜੀਵਨ ਨੂੰ ਇੱਕ ਨਵਾਂ ਰੂਪ ਦਿੰਦਾ ਹੈ। ਤੋ ਮੇਰੀ ਸਾਰਿਆਂ ਅੱਗੇ ਇਹ ਬੇਨਤੀ ਹੈ ਕਿ ਜੋ ਵੀ ਸਮਰੱਥ ਸੱਜਣ ਹਨ, ਵੱਧ ਤੋਂ ਵੱਧ ਇਸ ਕੈਂਪ ਵਿੱਚ ਖੂਨਦਾਨ ਦੇਣ ਔਰ ਦੇ ਵੀ ਰਹੇ ਹਨ। ਅਸੀਂ ਪਰਿਵਰਤਨ ਯੂਥ ਕਲੱਬ ਦੇ ਅਤੇ ਪ੍ਰਾਚੀਨ ਸ਼ਿਵਾਲਾ ਮੰਦਿਰ ਦੇ ਸਾਰੇ ਹੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੇ ਕੁ ਮੈਂਬਰਾਂ ਨੇ ਹੁਣ ਤੱਕ ਜਿਹੜਾ ਬਲੱਡ ਡੋਨੇਟ ਕੀਤਾ?
ਹਾਂ, ਹੁਣ ਤੱਕ 40 ਯੂਨਿਟ ਦੇ ਕਰੀਬ ਦਾਨ ਦੇ ਚੁੱਕੇ ਹਨ, ਖੂਨਦਾਨ ਦੇ।
ਕਿਸ ਤਰ੍ਹਾਂ ਦੇਖਦੇ ਹੋ, ਪਰਿਵਰਤਨ ਯੂਥ ਕਲੱਬ ਦੇ ਨੌਜਵਾਨ ਮੈਂਬਰ ਜਿਹੜੇ ਜੁੜੇ ਹੋਏ ਨੇ, ਕਾਫੀ ਉਤਸ਼ਾਹ ਨਾਲ ਮਤਲਬ ਉਪਰਾਲਾ ਕਰ ਰਹੇ ਨੇ?
ਜਿਹੜੇ ਜਿਹੜੇ ਵੀ ਇਸ ਪ੍ਰਾਚੀਨ ਸ਼ਿਵਾਲਾ ਮੰਦਿਰ ਦੇ ਮੈਂਬਰ ਹਨ ਜਾਂ ਪਰਿਵਰਤਨ ਯੂਥ ਕਲੱਬ ਦੇ ਨਾਲ ਸਾਡੇ ਇੱਥੇ ਸਹਿਯੋਗ ਦੇ ਰਹੇ ਹਨ, ਬਹੁਤ ਹੀ ਤਨੋਂ ਮਨੋਂ ਧਨੋਂ ਆਪਣਾ ਸਹਿਯੋਗ ਦੇ ਰਹੇ ਹਨ ਅਤੇ ਅੱਗੇ ਵੀ ਦੇਣਗੇ। ਪਹਿਲਾਂ ਵੀ ਦੋ ਕੈਂਪ ਲੱਗ ਚੁੱਕੇ ਹਨ ਇਹਨਾਂ ਦੇ ਸਹਿਯੋਗ ਦੇ ਨਾਲ। ਅੱਜ ਇਹ ਤੀਸਰਾ ਕੈਂਪ ਲਾਇਆ ਗਿਆ ਹੈ, ਜੋ ਕਿ ਇਹਨਾਂ ਬਹੁਤ ਹੀ ਸ਼ਲਾਘਾਯੋਗ ਹੈ।
ਹਾਂਜੀ ਬਾਬੂ ਜੀ, ਅੱਜ ਜਿਹੜਾ ਕਿ ਪ੍ਰਧਾਨ ਦੀ ਯਾਦ ਦੇ ਵਿੱਚ ਜਿਹੜਾ ਤੀਸਰਾ ਕੈਂਪ ਲਗਾਇਆ ਗਿਆ ਵਾ, ਕਿਸ ਤਰੀਕੇ ਨਾਲ ਦੇਖਦੇ ਹੋ?
ਅੱਜ ਤੀਸਰਾ ਖੂਨਦਾਨ ਕੈਂਪ ਸਾਡੇ ਬਹੁਤ ਹੀ ਪੁਰਾਣੇ ਪ੍ਰਧਾਨ ਸ਼ਿਵਾਲਾ ਕਮੇਟੀ ਦੇ ਅਮਰ ਕੌਸ਼ਲ ਜੀ, ਉਹਨਾਂ ਦੀ ਯਾਦ ਵਿੱਚ ਹਰ ਸਾਲ ਮੱਦੇਨਜ਼ਰ ਕਿ ਕੈਂਪ ਲਗਾਇਆ ਜਾਂਦਾ ਹੈ। ਇਹ ਤੀਸਰਾ ਕੈਂਪ ਦਾ ਹੈ ਔਰ ਇਹ 'ਚ ਸਾਡੀ ਕਿਹੜੀ ਹੈਗੀ ਪਰਿਵਰਤਨ ਯੂਥ ਕਲੱਬ, ਉਹਨਾਂ ਦਾ ਪੂਰਾ ਸਹਿਯੋਗ ਹੈ ਔਰ ਜਿੰਨੇ ਵੀ ਯੁਵਾ ਪੀੜ੍ਹੀ ਹੈ, ਉਹਨਾਂ ਦੇ ਮੈਂਬਰ ਜਾਂ ਸਾਡੀ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਬੜੀ ਖੁਸ਼ੀ ਦੇ ਨਾਲ ਇੱਥੇ ਖੂਨਦਾਨ ਕਰਦੇ ਨੇ। ਔਰ ਅਸੀਂ ਚਾਹੁੰਦੇ ਹਾਂ ਕਿ ਮਤਲਬ ਕਿ ਖੂਨਦਾਨ ਸਭ ਤੋਂ ਵੱਡਾ ਪੁੰਨਦਾਨ ਹੈ, ਕਿਉਂਕਿ ਇਹਦੇ ਨਾਲ ਪਤਾ ਨਹੀਂ ਕਿੰਨਿਆਂ ਦਾ ਜੀਵਨ ਅਸੀਂ ਭਲਾ ਕਰਦੇ ਹਾਂ। ਔਰ ਸਾਡੀ ਕਿਹੜੀ ਟੀਮ ਹੈ ਇੱਥੇ, ਬਹੁਤ ਹੀ ਹਿੰਮਤ ਨਾਲ ਦਿਲੋਂ ਸੇਵਾ ਕਰਨ 'ਚ ਹਾਜ਼ਰ ਹੈ ਕਿ ਔਰ ਕਰਦੇ ਰਹੇਗੀ। ਉਮੀਦ ਹੈ ਕਿ ਇੱਦਾਂ ਦੇ ਕੈਂਪ ਲੱਗਦੇ ਰਹਿਣਗੇ ਔਰ ਲੋਕਾਂ ਦਾ ਭਲਾ ਹੁੰਦਾ ਰਹੇਗਾ। ਔਰ ਸਾਡੀ ਪ੍ਰਾਚੀਨ ਸ਼ਿਵਾਲਾ ਮੰਦਰ ਕਮੇਟੀ ਪੂਰਾ ਸਹਿਯੋਗ ਦਿੰਦੀ ਹੈ ਔਰ ਪਰਿਵਰਤਨ ਕਲੱਬ ਜਿਹੜੀ ਹੈਗੀ ਹੈ, ਉਹਦਾ ਵੀ ਪੂਰਾ ਸਹਿਯੋਗ ਮਿਲਦਾ ਹੈ। ਔਰ ਜਿਹੜੀ ਯੁਵਾ ਪੀੜ੍ਹੀ ਹੈ, ਉਹ ਬਕਾਇਦਾ ਦਿਲੋਂ ਖੁਸ਼ੀ ਦੇ ਨਾਲ ਇੱਥੇ ਆ ਕੇ ਬਲੱਡ ਦਾਨ ਕਰਦੇ ਨੇ। ਕਿਸੇ ਨੂੰ ਕੰਪੈਲ ਕਰਨ ਦੀ ਲੋੜ ਨਹੀਂ ਪੈਂਦੀ, ਜਿਵੇਂ ਮੈਸੇਜ ਪਹੁੰਚਦਾ, ਉਹ ਆਪਣੇ ਆਪ ਹੀ ਖੁਸ਼ੀ ਨਾਲ ਦਾਨ ਕਰਦੇ ਨੇ। ਇਹ ਬਹੁਤ ਅੱਛੀ ਹੈ, ਸਮਾਜ ਦੀ ਸੇਵਾ ਹੈ। ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਨੂੰ ਅਸੀਂ ਜੀਵਨ ਦਾਨ ਦੇਵਾਂਗੇ। ਇਸ ਕਰਕੇ ਇੱਕ ਨੇ ਖੂਨਦਾਨ ਕੈਂਪ ਲੱਗਦੇ ਨੇ, ਇਹਨਾਂ ਦੀ ਸਰਾਹਨਾ ਕਰਨੀ ਚਾਹੀਦੀ ਹੈ ਔਰ ਅਸੀਂ ਆਸ ਕਰ ਰਹੇ ਹਾਂ ਕਿ ਹਰ ਸਾਲ ਇਹ ਕੈਂਪ ਲੱਗਦਾ ਰਹੇਗਾ। ਇਹ ਪਰਮਾਤਮਾ ਕਰੇ ਸਾਰੇ ਖੁਸ਼ ਰਹਿਣ, ਆਪਣੇ ਤੰਦਰੁਸਤੀ ਬਖਸ਼ਣ। ਬਹੁਤ ਬਹੁਤ ਧੰਨਵਾਦ।
ਉਪਰਾਲਾ ਕੀਤਾ ਜਾ ਰਿਹਾ ਵਾ, ਮਤਲਬ ਤੁਹਾਡੇ ਵੱਲੋਂ ਕਾਫੀ ਲੰਬੇ ਸਮੇਂ ਤੋਂ ਜਿਹੜੇ ਮਤਲਬ ਤੁਸੀਂ ਕੈਂਪ ਲਗਾਉਂਦੇ ਆ ਰਹੇ ਹੋ, ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਅਸੀਂ ਦੇਖੋ ਜੀ, ਸਾਡੇ ਬਹੁਤ ਹੀ ਹਰਮਨ ਪਿਆਰੇ ਅਮਰ ਕੌਸ਼ਲ ਨੀਟਾ ਜੀ ਦੀ ਯਾਦ ਦੇ ਵਿੱਚ ਅੱਜ ਪ੍ਰਾਚੀਨ ਸ਼ਿਵਾਲਿਆ ਮੰਦਿਰ ਕਮੇਟੀ ਦੇ ਵਿੱਚ ਜਿਹੜਾ ਤੀਸਰਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਤੇ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹਨਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਅਸੀਂ ਨੌਜਵਾਨ ਪੀੜ੍ਹੀ ਨੂੰ, ਪੰਜਾਬ ਦੀ ਨੂੰ ਸਾਰੀ ਨੂੰ ਅਪੀਲ ਕਰਦੇ ਹਾਂ ਆਪਣੇ ਪਰਿਵਰਤਨ ਯੂਥ ਕਲੱਬ ਵੱਲੋਂ ਕਿ ਜਿਹੜੀ ਨਸ਼ਿਆਂ ਦੇ ਦਲਦਲ ਦੇ ਵਿੱਚੋਂ ਬਾਹਰ ਨਿਕਲ ਕੇ ਇਹੋ ਜਿਹੇ ਜਿਹੜੇ ਉਪਰਾਲੇ ਨੇ, ਉਹਨਾਂ ਦੇ ਵਿੱਚ ਸਾਡਾ ਸਾਥ ਦਿਓ, ਤਾਂ ਜੋ ਆਪਾਂ ਇੱਕ ਨੌਜਵਾਨ ਪੀੜ੍ਹੀ ਨੂੰ ਇੱਕ ਵਧੀਆ ਉੱਭਰ ਕੇ ਲਿਆਈਏ। ਅਤੇ ਇੱਕ ਇਸ ਦੇ ਨਾਲ ਨਾਲ ਅਸੀਂ ਇੱਕ ਹੋਰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਗਰਮੀ ਵੱਧ ਰਹੀ ਹੈ, ਆਪਾਂ ਹਰਿਆਲੀ ਵੱਲ ਵੀ ਥੋੜਾ ਧਿਆਨ ਦਈਏ। ਤੇ ਹੁਣ ਜਿਹੜੀ ਪਰਿਵਰਤਨ ਯੂਥ ਕਲੱਬ ਆ, ਹੁਣ ਜਿਹੜੀ ਆਪਣੀ ਅਗਲੀ ਐਕਟੀਵਿਟੀ ਹੋਊਗੀ, ਉਹ ਦਰਖਤਾਂ ਨੂੰ ਲੈ ਕੇ ਅੱਗੇ ਆਏਗੀ ਤੇ ਹਰਿਆਲੀ ਦੇ ਲਈ।
ਅੱਜ ਕਿਹੜੇ ਹਸਪੀਟਲ ਨਾਲ ਜਿਹੜਾ ਟਾਈ ਅਪ ਕੀਤਾ ਗਿਆ?
ਅੱਜ ਸਾਡੇ ਕੋਲੇ ਦੋ ਟੀਮਾਂ ਆਈਆਂ ਨੇ, ਇੱਕ ਤਾਂ ਜੀ ਮਿੱਤਲ ਹਸਪੀਟਲ ਸੰਗਰੂਰ ਤੋਂ ਤੇ ਇੱਕ ਗੁਰੂ ਨਾਨਕ ਚੈਰੀਟੇਬਲ ਹਸਪੀਟਲ ਲੁਧਿਆਣੇ ਤੋਂ, ਦੋ ਟੀਮਾਂ ਨੇ।
ਤੇ ਜਿਸ ਤਰ੍ਹਾਂ ਹੁਣ ਗੱਲ ਕੀਤੀ ਸੀ ਹਰਿਆਲੀ ਨੂੰ ਲੈ ਕੇ ਦਰਖਤਾਂ
ਵਿੱਚ ਵੀ ਇਸੇ ਚੀਜ਼ ਦਾ ਵਾਅਦਾ ਕਰਦੇ ਹਾਂ, ਅਸੀਂ ਸਿਰਫ ਇਕੱਲਾ ਕੈਂਪ ਹੀ ਨਹੀਂ ਲਗਾਉਂਦੇ, ਅਸੀਂ ਉਸ ਤੋਂ ਬਾਅਦ ਜਿਵੇਂ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਅਸੀਂ ਆਪ ਜਾ ਕੇ ਵੀ ਬਲੱਡ ਦਿੰਦੇ ਹਾਂ ਤੇ ਬਲੱਡ ਬੈਂਕ ਵੀ ਸਾਡੀ ਮਦਦ ਕਰਦੇ ਨੇ, ਜਿੱਥੇ ਜਿੱਥੇ ਬਲੱਡ ਦੀ ਲੋੜ ਪੈਂਦੀ ਹੈ ਉਹਨਾਂ ਨੂੰ ਮੁਹੱਈਆ ਕਰਵਾਉਂਦੇ ਹਾਂ। ਇਸੇ ਤਰ੍ਹਾਂ ਅਸੀਂ ਦਰਖਤਾਂ ਦੇ ਵਿੱਚ ਵੀ ਇਹੀ ਚੀਜ਼ ਕਰਨੀ ਹੈ ਕਿ ਸਿਰਫ ਬੂਟੇ ਲਗਾਉਣ ਦਾ ਮਕਸਦ ਨਹੀਂ ਹੈ, ਉਹਨਾਂ ਨੂੰ ਪਾਲ ਕੇ ਦਿਖਾਉਣ ਦਾ ਮਕਸਦ ਹੈ ਸਾਡਾ। ਤੇ ਇਸ ਜਿਹੜੀ ਸੋਚ ਹੈ, ਸਾਰੇ ਜਿੰਨੇ ਵੀ ਪੰਜਾਬ ਦੇ ਵਿੱਚ ਟੀਮ ਮੈਂਬਰ ਨੇ, ਉਹ ਇਸੇ ਸੋਚ ਤੇ ਚੱਲਣਗੇ।
ਅੱਗੇ ਬਲੱਡ ਡੋਨੇਟ ਕੀਤਾ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ ਜੀ ਕਿ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਵਾ? ਪਹਿਲਾਂ ਵੀ ਇਹ ਬਲੱਡ ਡੋਨੇਟ ਕਰਵਾਇਆ ਸੀ, ਪਹਿਲੀ ਵਾਰੀ ਆਇਆ? ਪਹਿਲੀ ਵਾਰੀ।
ਉੱਦਾਂ ਮੈਂ ਕਢਵਾਇਆ।
ਹਾਂਜੀ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਕੋਈ ਦਿੱਕਤ ਨਹੀਂ ਹੈਗੀ, ਬਹੁਤ ਵਧੀਆ ਲੱਗ ਰਿਹਾ। ਮਤਲਬ ਸਭ ਨੂੰ ਏਦਾਂ ਅੱਗੇ ਆਉਣਾ ਚਾਹੀਦਾ।
ਮਤਲਬ ਬਲੱਡ ਡੋਨੇਟ ਕਰਨ ਵਿੱਚ ਕਾਫੀ ਜਿਹੜੇ ਨੌਜਵਾਨ ਨੇ ਜਾਂ ਕਾਫੀ ਲੋਕ ਨੇ ਸੋਚਦੇ ਨੇ ਬਲੱਡ ਡੋਨੇਟ ਨਹੀਂ ਕਰਨਾ ਚਾਹੀਦਾ, ਤਾਂ ਕੀ ਦੇਖਦੇ ਹੋ ਕਿ ਕਰਨਾ ਚਾਹੀਦਾ ਹੈ?
ਕਰਨਾ ਚਾਹੀਦਾ, ਜ਼ਰੂਰ ਕਰਨਾ ਚਾਹੀਦਾ।
ਹਾਂਜੀ, ਕੀ ਨਾਮ ਸਰ ਆਪਣਾ?
ਮੇਰਾ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਬਲੱਡ ਡੋਨੇਟ ਕੀਤਾ ਗਿਆ ਤੁਹਾਡੇ ਵੱਲੋਂ?
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਮੈਂ 33 ਸਾਲ ਦਾ ਰਿਹਾ।
ਹਾਂਜੀ।
ਤੇ ਇਹ ਮੈਸੇਜ ਹੈ ਜੀ ਸਾਰਿਆਂ ਨੂੰ ਕਿ ਆਪਣੇ ਨਸ਼ੇ ਵਗੈਰਾ ਛੱਡ ਕੇ, ਸਾਰੇ ਜਿਹੜੇ ਮੇਰੇ ਨਾਲ ਦੇ ਵੱਡੇ ਭਰਾ, ਛੋਟੇ ਭਰਾ, ਸਾਰਿਆਂ ਨੂੰ ਇਹਨਾਂ ਨੂੰ ਜਿਹਦੇ ਨਾਲ ਚਾਰ ਜ਼ਿੰਦਗੀਆਂ ਬਚ ਸਕਦੀਆਂ।
ਇੱਕ ਸਵਾਲ ਪੁੱਛਣਾ ਬਸ।
ਚਾਰ ਜ਼ਿੰਦਗੀਆਂ ਬਚ ਸਕਦੀਆਂ।
ਉਹ ਮੇਰੇ
ਦੇਣਾ ਚਾਹੀਦਾ, ਬਹੁਤ ਵਧੀਆ ਗੱਲ ਆ।
ਜਦੋਂ ਮੈਂ ਬੋਲ ਮੇਰੇ ਪ੍ਰਧਾਨ
ਵੱਧ ਤੋਂ ਵੱਧ ਸਹਿਯੋਗ ਦੇ ਨਾਲ, ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਸਫਲ ਹੋ ਸਕਦਾ। ਵੱਧ ਤੋਂ ਵੱਧ ਜਿੰਨੇ ਵੀ ਆ ਸਕਦੇ ਕੈਂਪ ਤੇ ਆ ਜਾਓ। ਆਪਣੇ ਆਲੇ ਦੁਆਲੇ ਜਿੱਥੇ ਵੀ ਕੈਂਪ ਆਉਂਦਾ ਤਾਂ ਜ਼ਰੂਰ ਪਹੁੰਚਿਆ ਕਰੋ।